ਲੁਧਿਆਣਾ ਦੇ ਵਿੱਚ ਭਗਵਾਨ ਜਗਨਨਾਥ ਜੀ ਦੀ ਰੱਥ ਯਾਤਰਾ ਕੱਢੀ ਜਾ ਰਹੀ ਹੈ। ਮੇਰੇ ਸਹਿਯੋਗੀ ਮਨੋਜ ਜੋਸ਼ੀ ਲੁਧਿਆਣਾ ਤੋਂ ਰਿਪੋਰਟ ਕਰ ਰਹੇ ਨੇ। Over to you Manoj Kumar Joshi.
समय में हमारे बीच हमारे मुख्य अतिथि पंजाब केसरी के जॉइंट डायरेक्टर श्री अविनाश चोपड़ा जी पहुंचने वाले हैं।
ਬਿਲਕੁਲ ਬਿਲਕੁਲ, ਕਿਸੇ ਨਾਲ ਗੱਲ ਕਰੀਏ ਕਿ ਭਗਵਾਨ ਜਗਨਨਾਥ ਜੀ ਦੀ ਜਿਹੜੀ ਯਾਤਰਾ ਹੈਗੀ ਹੈ, ਉਹ ਕੁਝ ਪਲਾਂ ਵਿੱਚ ਸ਼ੁਰੂ ਹੋਣ ਵਾਲੀ ਹੈ।
हमारे सौभाग्यशाली परिवार जगन्नाथ जी की महाआरती कर रहे हैं।
ਉਹਨਾਂ ਦੀ ਆਰਤੀ ਹੋ ਰਹੀ ਹੈਗੀ ਹੈ। ਮੰਚ ਦੇ ਉੱਪਰ ਆਪਾਂ ਕਹੀਏ ਜੋ ਰਥ ਹੈਗਾ ਹੈ, ਰਥ ਦੇ ਉੱਪਰ ਜਿਹੜੇ ਹੈਗੇ ਨੇ ਉਹ ਭਗਵਾਨ ਬਲਭੱਦਰ, ਉਹਨਾਂ ਦੀ ਭੈਣ ਜਿਹੜੀ ਹੈਗੀ ਸੁਭੱਦਰਾ ਤੇ ਭਗਵਾਨ ਜਗਨਨਾਥ ਜੀ ਉਹ ਬਿਰਾਜਮਾਨ ਹੋ ਚੁੱਕੇ। ਮੈਂ ਕਹੂੰਗਾ ਅਸ਼ਵਨੀ ਸ਼ਰਮਾ ਆਪਣੇ ਕੈਮਰਾ ਪਰਸਨ ਨੂੰ ਦਿਖਾਣਗੇ। ਜੋ ਤੁਸੀਂ ਦੇਖਦੇ ਹੋ, ਜੋ ਸਫੇਦ ਰੰਗ ਦੀ ਮੂਰਤੀ ਹੈ ਉਹ ਭਗਵਾਨ ਬਲਰਾਮ ਜੀ ਦੀ ਹੈ ਤੇ ਵਿੱਚ ਪੀਲੇ ਵਾਲੀ ਜਿਹੜੀ ਮੂਰਤੀ ਹੈਗੀ ਹੈ ਉਹ ਭੈਣ ਸੁਭੱਦਰਾ ਜੀ ਦੀ ਹੈਗੀ ਹੈ ਤੇ ਉਸ ਦੇ ਨਾਲ ਜੋ ਦੂਸਰੀ ਮੂਰਤੀ ਹੈਗੀ ਹੈ ਉਹ ਭਗਵਾਨ ਜਗਨਨਾਥ ਜੀ ਦੀ ਹੈ। ਤਿੰਨੋਂ ਜਿਹੜੇ ਨੇ ਉਹ ਰਸਤੇ ਛੱਡ ਚੁੱਕੇ ਨੇ ਤੇ ਅੱਜ ਭਗਵਾਨ ਜਿਹੜੇ ਨੇ ਉਹ ਅਸੀਂ ਗੱਲ ਕਰੀਏ ਕਿ ਆਪਣੇ ਭਗਤਾਂ ਨੂੰ ਦਰਸ਼ਨ ਦੇਣ ਵਾਸਤੇ ਆਏ ਨੇ। ਇਸ ਤਰ੍ਹਾਂ ਦੀ ਜਿਹੜੀ ਰਥ ਯਾਤਰਾ ਪੂਰੇ ਦੇਸ਼, ਪੂਰੇ ਸੰਸਾਰ 'ਚ ਹੋ ਰਹੀਆਂ। ਅੱਜ ਦੀ ਯਾਤਰਾ ਜਿਹੜੀ ਜਗਨਨਾਥਪੁਰੀ ਹੈਗੀ ਹੈ, ਉੱਥੇ ਵੀ ਜੋ ਹੈਗੀ ਯਾਤਰਾ ਹੋ ਰਹੀ ਹੈਗੀ ਹੈ ਤੇ ਉਸ ਜਗ੍ਹਾ ਦੇ ਉੱਪਰ ਯਾਤਰਾ ਨਿਕਲੀ ਹੈ ਤੇ ਉਸ ਤਰ੍ਹਾਂ ਹੀ ਅੱਜ ਇੱਥੇ ਵੀ ਯਾਤਰਾ ਹੈ। ਤੁਸੀਂ ਮੰਚ ਦੇ ਉੱਪਰ ਦਿਖਾਵਾਂਗੇ, ਮੰਚ ਦੇ ਉੱਪਰ ਤਰੁਣ ਚੁੱਘ ਪਹੁੰਚੇ ਹੋਏ ਨੇ ਤੇ ਪੂਰੀ ਜਿਹੜੀ ਭਾਜਪਾ ਦੀ ਲੀਡਰਸ਼ਿਪ ਹੈ ਉਹ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ ਤੇ ਲੋਕ ਜਿਹੜੇ ਨੇ ਯਾਤਰਾ ਵਿੱਚ ਸ਼ਾਮਲ ਹੋਏ ਨੇ ਤੇ ਸਾਰੇ ਇਸ ਗੱਲ ਦੇ ਨੂੰ ਲੈ ਕੇ ਗੱਲ ਕਰ ਰਹੇ ਨੇ ਕਿ ਕਦੋਂ ਯਾਤਰਾ ਸ਼ੁਰੂ ਹੁੰਦੀ ਹੈ ਤੇ ਕਦੋਂ ਉਹ ਰਥ ਯਾਤਰਾ ਜਿਹੜੀ ਹੈਗੀ ਹੈ ਉਹਦਾ ਰੱਸਾ ਜਿਹੜਾ ਹੈਗਾ ਉਹ ਪਕੜਦੇ ਨੇ। ਤੇ ਤੁਸੀਂ ਦੇਖੋਗੇ ਦੂਰ ਤੱਕ ਲੋਕਾਂ ਦੀ ਤੁਹਾਨੂੰ ਭੀੜ ਦਿਖਾਈ ਦਿੰਦੀ ਹੈ। ਇਹ ਆਪਾਂ ਕਹੀਏ ਬਰਸਾਨੇ ਤੋਂ ਆਈ ਹੋਈ ਜੋ ਟੀਮ ਹੈਗੀ ਹੈ, ਜੋ ਸਾਰੀ ਬਰਸਾਨੇ ਤੋਂ ਆਏ ਹੋਏ ਨੇ, ਇਹਨਾਂ ਦਾ ਮਕਸਦ ਵੀ ਇਹੀ ਹੈਗੀ ਹੈ। ਰਥ ਦਾ ਮਕਸਦ ਇੱਕ ਹੀ ਹੈ ਕਿ ਭਗਵਾਨ ਜਿਹੜੇ ਨੇ ਅੱਜ ਭਗਵਾਨ ਜਿਹੜੇ ਨੇ ਉਹ ਲੋਕਾਂ 'ਚ ਜਾਂਦੇ ਨੇ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਗੱਲ ਸੁਣਦੇ ਨੇ ਤੇ ਉਹ ਆ ਜਿਹੜੀ ਹੈਗੀ ਹੈ ਉਹ ਦਿਖਾਉਂਦੇ ਆ ਤੇ ਲੋਕਾਂ ਵਿੱਚ ਜਾ ਕੇ ਇਹ ਰਥ ਨੂੰ ਜਿਹੜੇ ਇਹ ਰੱਸਾ ਹੈਗਾ ਰਥ ਦਾ, ਇਹ ਰੱਸਾ ਜਿਹੜਾ ਉਹ ਹੈ ਜਿਹੜਾ ਅੱਜ ਭਗਤਾਂ ਦੇ ਹੱਥ 'ਚ ਹੁੰਦਾ ਹੈ ਤੇ ਭਗਤ ਜਿਹੜੇ ਨੇ ਉਹਨੂੰ ਜਿੱਥੇ ਜਾਂਦੇ ਨੇ ਉੱਥੇ ਲੈ ਕੇ ਜਾਂਦੇ ਨੇ। ਭਗਵਾਨ ਅੱਜ ਜਿਹੜੇ ਨੇ ਉਹ ਆਪਣੇ ਆਪ ਨੂੰ ਭਗਤਾਂ ਦੇ ਵੱਸ 'ਚ ਕਰਦੇ ਨੇ ਤੇ ਇਹ ਰੱਸੇ ਦੀ ਰਥ ਨੂੰ ਖਿੱਚਿਆ ਜਾਂਦਾ ਤੇ ਜਿਸ ਤੇ ਜਿੱਥੇ ਜਾਣਾ ਚਾਹੁੰਦੇ ਆ ਉੱਥੇ ਲੈ ਕੇ ਜਾਇਆ ਜਾਂਦਾ। ਤੇ ਮੰਦਿਰ ਹੈਗਾ ਦੁਰਗਾ ਮੰਦਿਰ, ਉੱਥੋਂ ਰਥ ਯਾਤਰਾ ਜਿਹੜੀ ਹੈਗੀ ਸ਼ੁਰੂ ਹੋਣ ਜਾ ਰਹੀ ਹੈਗੀ ਹੈ ਤੇ ਥੋੜੀ ਦੇਰ ਦੇ ਵਿੱਚ ਰਥ ਯਾਤਰਾ ਸ਼ੁਰੂ ਹੋ ਜੂਗੀ। ਪਰ ਤੁਸੀਂ ਦੇਖੋਗੇ ਕਿ ਜੋ ਪੂਰਾ ਇਹ ਮਾਤਾ ਦੁਰਗਾ ਮਾਤਾ ਦਾ ਮੰਦਿਰ ਹੈਗਾ ਆ, ਉੱਥੋਂ ਸ਼ੁਰੂ ਹੁੰਦੀ ਹੈਗੀ ਹੈ। ਇੱਕ ਪਾਸੇ ਮਾਤਾ ਦੁਰਗਾ ਤੇ ਦੂਜੇ ਪਾਸੇ ਭਗਵਾਨ ਜਗਨਨਾਥ, ਜਿਹੜੇ ਆਪਣੇ ਵੱਡੇ ਭਰਾ ਬਲਰਾਮ ਜੀ ਔਰ ਭੈਣ ਜਿਹੜੀ ਹੈਗੀ ਹੈ ਸੁਭੱਦਰਾ, ਉਹਨਾਂ ਦੇ ਨਾਲ ਜਿਹੜਾ ਹੈਗਾ ਪੂਰਾ ਸ਼ਹਿਰ ਦਾ ਜਿਹੜਾ ਭ੍ਰਮਣ ਕਰਦੇ ਆ ਔਰ ਰਥ ਤੇ ਬੈਠਦੇ ਨੇ ਤੇ ਉਹ ਨਹੀਂ ਕਹਿੰਦੇ ਕਿ ਮੈਂ ਕਿੱਥੇ ਜਾਣਾ, ਉਹ ਭਗਤਾਂ ਨੂੰ ਕਹਿੰਦੇ ਨੇ ਕਿ ਮੇਰੇ ਰਥ ਦੀ ਜਿਹੜੀ ਡੋਰ ਆ ਤੁਸੀਂ ਖਿੱਚਣੀ ਹੈ ਤੇ ਤੁਸੀਂ ਕਿੱਥੇ ਲੈ ਕੇ ਜਾਣਾ ਮੈਨੂੰ, ਮੈਂ ਤੁਹਾਡੇ ਨਾਲ ਜਾਣ ਵਾਸਤੇ ਤਿਆਰ ਹਾਂ। ਤੇ ਇਹ ਰਥ ਯਾਤਰਾ ਦੱਸੀ ਜਾਂਦੀ ਕਿ ਬਹੁਤ ਵੱਡੀ ਯਾਤਰਾ 29ਵੀਂ ਰਥ ਦੱਸਦੇ ਹੈਗੀ ਹੈ। ਤਿੰਨ ਦਹਾਕੇ ਤੋਂ ਰਥ ਯਾਤਰਾ ਕੱਢੀ ਜਾ ਰਹੀ ਹੈਗੀ ਹੈ ਤੇ ਰਾਤ ਨੂੰ ਤਕਰੀਬਨ 12 ਵਜੇ ਜੋ ਰਥ ਯਾਤਰਾ ਹੈਗੀ ਹੈ, ਇਹ ਰਥ ਯਾਤਰਾ ਆਪਾਂ ਕਰਕੇ ਖਤਮ ਹੋਣੀ ਹੈਗੀ ਹੈ। ਦੇਖੋਗੇ ਹਰ ਤਰ੍ਹਾਂ ਦੀ ਤਿਆਰੀ ਹੈਗੀ ਹੈ ਤੇ ਜਿਹੜੇ ਭਗਤ ਨੇ ਇੱਥੇ ਝੂਮ ਰਹੇ ਨੇ, ਤੁਸੀਂ ਦੇਖ ਰਹੇ ਹੋ ਸਾਰੇ ਜਿੰਨੇ ਵੀ।
ਜਿੰਨੇ ਭਗਤ ਉੱਥੇ ਪਹੁੰਚੇ ਹੋਏ ਨੇ, ਸਭ ਦਾ ਇੱਕ ਹੀ ਮਕਸਦ ਹੈਗਾ ਕਿ ਅਸੀਂ ਕਦੋਂ ਰੱਥ ਯਾਤਰਾ ਸ਼ੁਰੂ ਹੋਵੇ ਤੇ ਕਦੋਂ ਅਸੀਂ ਜਿਹੜਾ ਹੈਗਾ ਇਸ ਰੱਥ ਯਾਤਰਾ ਦੀ ਜੋ ਡੋਰ ਹੈਗੀ ਹੈ, ਅਸੀਂ ਰੱਸੀ ਨੂੰ ਬੋਲਦੇ ਹਾਂ ਡੋਰ ਹੈ, ਉਹਨੂੰ ਅਸੀਂ ਖਿੱਚੀਏ। ਜੀ ਕ੍ਰਿਸ਼ਨ।
राजेश जैन बॉबी से निवेदन करूंगा।
ਕਰੋ ਗੱਲਬਾਤ ਤਾਂ ਕਰੋ, ਇਤਿਹਾਸਿਕ ਮਹਾਨਤਾ ਅਸੀਂ ਸਮਝੀਏ। ਦੇਖੋ, ਇਸ ਮੌਕੇ ਤੇ ਭਗਵਾਨ ਜਗਨਨਾਥ ਜੀ ਨੂੰ ਤਾਂ ਯਾਦ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ।
हमारे बीच
ਬਿਲਕੁਲ ਬਿਲਕੁਲ, ਜਗਨਨਾਥ ਭਗਵਾਨ ਨੂੰ ਜਿਹੜੇ ਆਪਾਂ ਯਾਦ ਕਰਦੇ ਹਾਂ, ਬਹੁਤ ਬੱਚੇ ਆਏ ਨੇ, ਲੋਕ ਆਏ ਨੇ ਤੇ ਜਿਹੜੇ ਬਨਾਰਸ ਤੋਂ ਆਏ ਨੇ, ਤੇ ਅਸੀਂ ਸਾਰਿਆਂ ਦਾ ਜਿਹੜਾ ਹੈਗਾ ਉਹਨਾਂ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੀ ਕਹਿੰਦੇ ਨੇ, ਮਤਲਬ ਕੀ ਹੈਗਾ ਇਸ ਰੱਥ ਯਾਤਰਾ ਦਾ। ये जो रथ यात्रा है, इसका मतलब हमारे दर्शक हैं उनको समझाएं। आप कहाँ से आए हैं?
पहले तो जय जय श्री राधे,
जय जगन्नाथ,
जय जगन्नाथ,
जय जगन्नाथ,
जय जगन्नाथ, जय जगन्नाथ,
जय जगन्नाथ, जय जगन्नाथ,
जय जगन्नाथ।
पावन अवसर पर पहले तो रथ यात्रा
आप सबको श्री श्री जगत के नाथ के रथ में पधारने की हार्दिक शुभकामनाएं। आज का जो पावन महा उत्सव होता है, उसकी जो कथा है, उसके अनुसार स्वयं जग के नाथ अपने भगत को अपनी डोर दे देते हैं और कहते हैं कि आज मैं तुम्हारे अधीन हूँ। प्रेम और भक्ति भाव से जो भी इस रथ की डोर को खींचेगा, वो सरकार जो सुप्रीम पावर
ਠੀਕ ਹੈ ਮਨੋਜ, ਤੁਸੀਂ ਗੱਲਬਾਤ ਜੋ ਹੈ ਉਹ ਜਾਰੀ ਰੱਖੋ। ਅਗਲੀ ਖਬਰ ਤੇ ਅਸੀਂ ਆ ਰਹੇ ਹਾਂ।